ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਕਿੰਦਰ ਸਿੰਘ ਆ ਜੀ ਪੰਥਕ ਕਾਲੀ ਲਾਇਰ ਦਾ ਮੈਂ ਹਲਕਾ ਇੰਚਾਰਜ ਵੀ ਆ ਧਾਰੀ ਹਾਲ ਤੋਂ ਤੇ ਜਿਹੜੀ ਸੇਵਾ ਚੱਲ ਰਹੀ ਆ ਸ੍ਰੀਮਾਨ ਸੰਤਵਾਜਾ ਨਿੰਦ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਕਾਲੀ ਲਾਇਰ ਦੇ ਨਾਲ ਤੇ ਇਹ ਬੇੜੀ ਦੀ ਸੇਵਾ ਮਹਾਂਪੁਰਖਾਂ ਨੇ ਜਿਹੜੇ ਹੁਰਸਾ ਤੋਂ ਭੇਜੀ ਆ ਸਾਨੂੰ ਰਸਤਾ ਬਸਤਾਉ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਆ ਮੇਰਾ ਪਿੰਡ ਆਧਿਆ ਹੈ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਆ ਕਿਦੋਂ ਤੋਂ ਕਿੰਨੇ ਦਿਨ ਹੋ ਗਏ ਆ ਸਾਨੂੰ ਤੇ ਅੱਜ 31 ਦਿਨ ਹੋ ਗਏ ਸੀ ਸਾਇਕਲ ਨਹੀਂ ਇਹ ਬੇੜੇ ਨੂੰ ਪਾਈ ਕਿੰਨੇ ਦਿਨ ਬੇੜੇ ਨੂੰ ਅੱਜ 5 ਦਿਨ ਹੋ ਗਏ 5 ਦਿਨ ਹੋ ਗਏ ਕਿੰਨੇ ਕਿਲੋਕ ਰੋਜ਼ ਬੇੜੇ ਚ ਆਰਪਾਰ ਕਰ ਦਿੰਦੇ ਆ ਇੱਕ ਢੇੜੇ ਦੇ ਵਿੱਚ ਅਸੀਂ 90 ਅਸੀਂ ਤਾਂ 90 ਜੀ ਲੈ ਜਾਂਦੇ ਆ ਤੇ ਕੱਲ ਅਸੀਂ ਮੇਰੇ ਖਿਆਲ ਚ 12 ਫੇਰੇ ਇਧਰੋਂ ਤੇ 12 ਉਧਰੋਂ ਤੇ 24 ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚੱਲਾ ਜਾਏ ਸਮਾਨ ਜੋ ਵੀ ਟਰੈਕਟਰ ਟਰਾਲੀ ਜੀ ਸੀ ਬੀ ਟਰੈਕਟਰ ਟਰਾਲੀ ਸਮੇਤ ਜੀ ਸੀ ਬੀ ਜੋ ਵੀ ਪਾਰ ਆ ਜਿਹੜਾ ਉਹ ਬੜੇ ਆਰਾਮ ਨਾਲ ਆ ਜਾਂਦਾ ਹੁਣ ਤੇ ਜੱਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਕੱਟਿਆ ਤੇ ਉਹ ਲੋਕ ਵੀ ਆ ਰਹੇ ਆ ਜੱਥੇਬੰਦੀਆਂ ਦਾ ਸਮਾਨ ਵੀ ਰਸ਼ਨ ਵਗੈਰਾ ਵੀ ਇਹਦੇ ਚ ਜਾਂਦਾ ਸਾਰਾ ਕੁਝ ਇੱਥੇ ਲੱਗ ਜਾ ਰਿਹਾ ਜਿਹੜਾ ਆਉਂਦਾ ਨੂੰ ਪਾਰ ਕਰਕੇ ਆਉਂਦੇ ਲਗਾਤਾਰ ਹਾਂਜੀ ਲਗਾਤਾਰ ਚੱਲਦਾ ਤੇ ਕਰ ਸੇਵਾ ਵਾਲੇ ਵੱਲੋਂ ਹੋਰ ਵੀ ਕੋਈ ਸੇਵਾ ਨਹੀਂ ਹੋਈ ਕੋਨਾ ਉਹਨਾਂ ਚਾਰ ਦੀ ਸੇਵਾ ਦਾ ਚੋਖਰ ਫੀਲਡ ਤੇ ਹੁਣ ਗਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਵੀ ਚੱਲ ਰਹੀ ਹੈ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਆ ਕਿਹੜੇ ਕਿਹੜੇ ਸਤਨੂ ਤੇ ਰਸਤਾ ਰੰਦਾ ਲਗਾਤਾਰ ਇੱਧਰ ਦੇ ਲੋਕਾਂ ਦਾ ਪਾਰ ਦੇ ਲੋਕਾਂ ਦਾ ਕਿਹੜੀ ਚੀਜ਼ ਦੀ ਐਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ ਹੁਣ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ ਬੀ ਖਾਦ ਦੀ ਤੇ ਡੀਜ਼ਲ ਦੀ ਲੋੜ ਹੈ ਉਹਦੀ ਤੋਂ ਲਾਵਾ ਜੇ ਕਿਸੇ ਦਾ ਘਰ ਬੈਮੋ ਜਹਾ ਤਾਂ ਉਹਨਾਂ ਘਰ ਬਣਾ ਕੇ ਦਿੱਤਾ ਜਾਵੇ ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ ਇਹ ਲੋੜ ਹੈ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਵੱਡੇ